ਅੱਛੇ ਦੀਦੀ, ਇਹਨਾਂ ਨੂੰ ਯਾਦ ਆ ਵੀ ਇਹਨਾਂ ਦੀ ਧੀ ਵੀ ਹੈਗੀ ਆ।
ਨਾ ਨਾ ਭਾਬੀ, ਇਹੋ ਜਿਹੀਆਂ ਗੱਲਾਂ ਨਾ ਮੂੰਹੋਂ ਕੱਢ। ਤੁਹਾਨੂੰ ਕੌਣ ਭੁੱਲ ਸਕਦਾ, ਤੁਸੀਂ ਤਾਂ ਉਹ ਘਰ ਦੇ ਮੈਂਬਰ ਹੋ।
ਉਹ ਲੋਹੜੀ ਮਨਾਉਣ ਲਈ ਨਾ ਸਾਰੇ ਪਰਿਵਾਰ ਦਾ ਹੋਣਾ ਜ਼ਰੂਰੀ ਆ, ਕੱਲਿਆਂ ਲੋਹੜੀ ਨਹੀਂ ਮਨਾਈ ਜਾਂਦੀ ਹੁੰਦੀ। ਇਸ ਲਈ ਨਾ ਮੈਂ ਆਹ ਸਮਾਨ ਨਹੀਂ ਰੱਖ ਸਕਦੀ, ਤੁਸੀਂ ਇਹਨੂੰ ਵਾਪਸ ਲੈ ਜਾਓ।
ਆ ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਮੈਂ ਨਾ ਵੀਰੇ ਨੂੰ ਵਾਅਦਾ ਕਰਕੇ ਆਈ ਸੀ ਕਿ ਮੈਂ ਖੁਸ਼ੀ ਦੀ ਲੋਹੜੀ ਦੇ ਕੇ ਆਉਂਗੀ। ਪਲੀਜ਼ ਭਾਬੀ, ਹਾੜੇ ਹਾੜੇ ਹੁਣ ਤੂੰ ਨਾ ਮੋੜਨ ਦੀ ਗੱਲ ਨਾ ਕਰੀ।
ਵਾਹ, ਇੱਕ ਦੂਜੇ ਦੀਆਂ ਬੜੀਆਂ ਤਰਫਦਾਰੀਆਂ ਹੋ ਰਹੀਆਂ ਨੇ। ਜਿਹੇ ਜਿਹੇ ਕੰਮ ਤੁਸੀਂ ਕਰਦੇ ਹੋ ਫਿਰ ਸੁਣੋਗੇ ਹੀ।
ਦੇਖ ਲੈ ਰੱਜੋ, ਆਪਣੇ ਮੂੰਹੋਂ ਮੰਨ ਗਿਆ ਨਾ ਕਿ ਅੱਜ ਦੇ ਟਾਈਮ 'ਚ ਕੋਈ ਪੈਸੇ ਉਧਾਰੇ ਨਹੀਂ ਦਿੰਦਾ, ਪਰ ਮੈਂ ਦਿੱਤੇ, ਉਹ ਵੀ ਵਿਸ਼ਵਾਸ ਤੇ ਕਿ ਤੁਸੀਂ ਕਦੇ ਮੈਨੂੰ ਧੋਖਾ ਨਹੀਂ ਦਿਓਗੇ।
ਮੇਰੀ ਗੱਲ ਦਾ ਗੁੱਸਾ ਨਾ ਕਰੀ, ਹੁਣ ਤੂੰ ਵੀ ਇੱਕੋ ਹੀ ਗੱਲ ਦੀ ਰੱਟ ਲਾ ਰੱਖੀ ਆ। ਜਿਹੜੀ ਚੀਜ਼ ਹੈ ਨਹੀਂ, ਹੁਣ ਅਸੀਂ ਕਿੱਥੋਂ ਦੇ ਦਈਏ? ਤੈਨੂੰ ਇਹ ਗੱਲ ਕਿਉਂ ਨਹੀਂ ਸਮਝ ਲੱਗ ਰਹੀ?
ਰੱਜੋ, ਤੂੰ ਵੀ?
ਵਾਹਵਾ ਸਮਾਨ ਭੇਜਤਾ ਰਾਜ ਨੇ ਖੁਸ਼ੀ ਦੀ ਲੋਹੜੀ ਦਾ।
ਉਹ ਭੇਜੂਗਾ ਜੀ, ਉਹਦੀ ਧੀ ਦੀ ਪਹਿਲੀ ਲੋਹੜੀ ਆ।
ਉਹ ਤਾਂ ਠੀਕ ਆ ਜੀ, ਪਰ ਨਾ ਰਾਜ ਨੂੰ ਆਪ ਆਉਣਾ ਚਾਹੀਦਾ ਸੀ। ਆ ਜਿਹੜਾ ਉਹਨੇ ਰਮਨ ਦੇ ਹੱਥ ਭੇਜਿਆ, ਮੈਨੂੰ ਨਹੀਂ ਇਹ ਕੁਛ ਠੀਕ ਲੱਗਿਆ।
ਉਹ ਕੋਈ ਨਹੀਂ, ਜੇ ਰਾਜ ਨੇ ਲੋਹੜੀ ਭੇਜੀ ਆ ਤਾਂ ਉਹ ਆਪ ਵੀ ਆ ਜਾਊਗਾ।
ਜੀ ਰੱਬ ਕਰੇ ਉਹ ਦਿਨ ਨਾ ਛੇਤੀ ਆਵੇ। ਨਾਲੇ ਹੁਣ ਨਾ ਇੱਕ ਉਮੀਦ ਜੀ ਵੀ ਜਾਗ ਪਈ ਆ ਵੀ ਰਾਜ ਨੂੰ ਸ਼ੈਲੀ ਹੋਣਾ ਦੀ ਫਿਕਰ ਆ। ਜਿਹੜਾ ਉਹਨੇ ਨਾ ਸਮਾਨ ਭੇਜਿਆ ਖੁਸ਼ੀ ਲਈ, ਇਹ ਤਾਂ ਐਂ ਲੱਗਦਾ ਜੀ ਉਹ ਛੇਤੀ ਹੀ ਸ਼ੈਲੀ ਨੂੰ ਵੀ ਲੈ ਕੇ ਜਾਊਗਾ।
ਗੱਲ ਤਾਂ ਤੇਰੀ ਸਹੀ ਆ। ਵੈਸੇ ਰਾਜ ਦੀ ਭੈਣ ਨੇ ਸ਼ੈਲੀ ਨੂੰ ਕੁਛ ਦੱਸਿਆ ਵੀ ਰਾਜ ਹੁਣ ਕੀ ਕਹਿੰਦਾ?
ਜੀ ਰਾਜ ਤਾਂ ਲਿਜਾਣ ਨੂੰ ਤਿਆਰ ਆ, ਪਰ ਉਹਦੀ ਮਾਂ ਨਾ ਹਜੇ ਵੀ ਆਪਦੀ ਗੱਲ ਤੇ ਅੜੀ ਬੈਠੀ ਆ। ਕਹਿੰਦੀ ਪਹਿਲਾਂ ਨਾ ਮੀਨੂ ਮਾਫੀ ਮੰਗੇ, ਫੇਰ ਅਸੀਂ ਲਿਜਾਣ ਬਾਰੇ ਕੁਝ ਸੋਚਾਂਗੇ। ਜੀ ਮੀਨੂ ਤਾਂ ਨਾ ਮਾਫੀ ਵੀ ਮੰਗਣ ਨੂੰ ਤਿਆਰ ਆ, ਪਰ ਉਹਦੀ ਸੱਸ ਨੇ ਉਹਨੇ ਤਾਂ ਉਹਦਾ ਨੰਬਰ ਹੀ ਬਲੌਕ ਕਰਤਾ।
ਇਹ ਤਾਂ ਸ਼ੈਲੀ ਦੀ ਸੱਸ ਲਈ ਫਿਰ ਗਲਤ ਗੱਲ ਆ ਨਾ।
ਉਹੀ ਤਾਂ ਗੱਲ ਆ ਜੀ, ਆਪਣੀ ਧੀ ਤੋਂ ਉਹਨੇ ਮਾਫੀ ਵੀ ਮੰਗਵਾਉਣੀ ਆ ਤੇ ਆਕੜਾਂ ਵੀ ਰੱਖਣੀਆਂ ਨੇ। ਪਤਾ ਨਹੀਂ ਉਹ ਕੀ ਚਾਹੁੰਦੀ ਆ।
ਉਹ ਚੱਲ ਕੋਈ ਗੱਲ ਨਹੀਂ, ਇਹ ਮੁਸੀਬਤ ਦਾ ਹੱਲ ਵੀ ਰੱਬ ਛੇਤੀ ਹੀ ਕੱਢੂਗਾ। ਨਾਲੇ ਮੈਨੂੰ ਇਹ ਤਾਂ ਦੱਸ, ਮੀਨੂ ਦੀ ਸੱਸ ਮੀਨੂ ਨਾਲ ਠੀਕ ਆ ਹੁਣ?
ਹਾਂਜੀ ਹਾਂਜੀ, ਉਹ ਤਾਂ ਠੀਕ ਆ। ਮੈਂ ਤਾਂ ਨਾ ਹੁਣ ਰੱਬ ਦਾ ਸ਼ੁਕਰ ਕਰਦੀ ਆ, ਨਹੀਂ ਕੋਈ ਕੱਚ ਨਹੀਂ ਤੀ ਛੱਡੀ ਸ਼ੈਲੀ ਦੀ ਜਠਾਣੀ ਨੇ ਮੀਨੂ ਦਾ ਘਰ ਪਾੜਨ ਚ। ਹੁਣ ਨਾ ਆਪਾਂ ਮੀਨੂ ਕੰਨੀਆਂ ਤਾਂ ਟੈਨਸ਼ਨ ਫਰੀ ਆ। ਰੱਬ ਦਾ ਸ਼ੁਕਰ ਆ ਜਿਹੜਾ ਉਹਦੇ ਘਰ ਨਾ ਤੂਫਾਨ ਆਇਆ ਸੀਗਾ ਉਹ ਟਲ ਗਿਆ।
ਹਾਂ, ਗੱਲ ਤਾਂ ਤੇਰੀ ਸਹੀ ਆ। ਜੇ ਧੀ ਪੁੱਤ ਖੁਸ਼ ਹੋਣ ਤਾਂ ਇਦੋਂ ਬੜੀ ਖੁਸ਼ੀ ਕੋਈ ਨਹੀਂ ਹੁੰਦੀ।
ਹੈਲੋ, ਗੁਰਮੀਤ ਸਿੰਘ ਜੀ ਬੋਲਦੇ ਨੇ?
ਹੈਲੋ, ਹਾਂਜੀ।
ਤੁਹਾਡੇ ਮੁੰਡੇ ਦੀ ਲੜਾਈ ਹੋ ਗਈ।
ਕੀ ਕਿਹਾ?
ਉਹਨੂੰ ਪੁਲਿਸ ਫੜ ਕੇ ਲੈ ਗਈ। ਤੁਹਾਡੇ ਮੁੰਡੇ ਦਾ ਨਾਮ ਜੱਸੀ ਆ ਜੀ?
ਨਹੀਂ ਨਹੀਂ, ਤੁਹਾਨੂੰ ਕੋਈ ਭੁਲੇਖਾ ਹੋਣਾ।
ਉਹ ਕਹਿੰਦਾ ਮੇਰੇ ਪਿਓ ਦਾ ਨਾਂ ਗੁਰਮੀਤ ਸਿੰਘ ਆ।
ਮੇਰਾ ਕੋਈ ਮੁੰਡਾ ਨਹੀਂ,
ਇਹ ਕੀ ਕਹਿ ਰਹੇ ਹੋ ਜੀ?
ਮੇਰੇ ਤਾਂ ਬਸ ਦੋ ਕੁੜੀਆਂ ਹੀ ਨੇ।
ਕੀ ਹੋ ਗਿਆ ਜੀ? ਕਿਹਦਾ ਫੋਨ ਸੀ?
ਹੈਗਾ ਸੀ ਕੋਈ ਜਾਣ ਪਛਾਣ ਵਾਲਾ, ਕਹਿੰਦਾ ਤੁਹਾਡੇ ਮੁੰਡੇ ਦੀ ਕਿਸੇ ਨਾਲ ਲੜਾਈ ਹੋ ਗਈ।
ਆਹ ਕੀ ਕਹਿ ਰਹੇ ਹੋ ਜੀ ਤੁਸੀਂ?
ਉਹ ਸਹੀ ਇਹ ਕਹਿ ਰਹੇ ਹਾਂ, ਪੁਲਿਸ ਫੜ ਕੇ ਲੈ ਗਈ ਉਹਨੂੰ।
ਕੀ ਪੁਲਿਸ ਲੈ ਗਈ ਥਾਣੇ 'ਚ?
ਹਾਂ ਲੈ ਗਈ ਸੋ ਲੈ ਗਈ, ਤੂੰ ਕਾਹਤੋਂ ਘਬਰਾਈ ਜਾਂਦੀ ਆ? ਜੇ ਉਹਨੇ ਗਲਤੀ ਕੀਤੀ ਆ ਤਾਂ ਉਹਦੀ ਸਜ਼ਾ ਤਾਂ ਉਹਨੂੰ ਮਿਲੂਗੀ ਏ ਨਾ। ਮੈਂ ਤਾਂ ਕਹਿੰਦਾ ਵਧੀਆ ਹੀ ਆ, ਜੇ 4 ਦਿਨ ਜੇਲ੍ਹ ਕੱਟੂਗਾ ਜੱਸੀ ਤਾਂ ਉਹਦੀ ਅਕਲ ਠਿਕਾਣੇ ਆਜੂ।
ਜੀ ਜਵਾਕ ਤਾਂ ਆਪਣਾ ਹੀ ਆ, ਤੁਸੀਂ ਐਂ ਕਿਉਂ ਕਹਿੰਦੇ ਹੋ? ਜੇ ਉਹ ਤੋਂ ਗਲਤੀ ਹੋ ਗਈ ਤਾਂ ਉਹਨੂੰ ਮਾਫ ਕਰ ਦਿਓ।
ਉਹ ਆਹੀ ਤਾਂ ਤੇ ਲਾਡ ਨੇ ਉਹਨੂੰ ਖਰਾਬ ਕੀਤਾ, ਇੰਨਾ ਲਾਡ ਪਿਆਰ ਚੰਗਾ ਨਹੀਂ। ਜਿਹੜਾ ਸਹੀ ਗੱਲ ਤੇ ਸਟੈਂਡ ਲੈਣਾ ਬਣਦਾ ਕਿ ਨਾ, ਉਹ ਲਿਆ ਕਰ।
ਲੋਕੀ ਕੀ ਕਹਿਣਗੇ?
ਉਹ ਤੂੰ ਲੋਕਾਂ ਦੀ ਕਿਉਂ ਪਰਵਾਹ ਕਰਦੀ ਆ? ਉਹਨਾਂ ਦਾ ਬੋਲਦੀ ਰਹਿਣਾ, ਕਦੇ ਚੰਗਾ ਕਦੇ ਮਾੜਾ। ਚੱਲ ਮੰਨ ਲਾ ਜੇ ਮੈਂ ਉਹਨੂੰ ਛੁਡਵਾ ਵੀ ਲਿਆ, ਤੈਨੂੰ ਕੀ ਲੱਗਦਾ ਉਹ ਗਾਹਾਂ ਨੂੰ ਸੁਧਰ ਜੂਗਾ? ਕਦੇ ਵੀ ਨਹੀਂ। ਉਹਨੇ ਉਹੀ ਚੋਰੀਆਂ ਕਰਨੀਆਂ ਨੇ, ਉਹੀ ਲੋਕਾਂ ਨਾਲ ਲੜਾਈਆਂ ਕਰਨੀਆਂ ਨੇ, ਤੇ ਫੇਰ ਜੇਲ੍ਹ ਜਾਊਗਾ। ਤੇਰਾ ਲਾਡਲਾ ਪੁੱਤ ਉਹ ਬਾਰ-ਬਾਰ ਗਲਤੀਆਂ ਕਰੀ ਜਾਊਗਾ ਤੇ ਰਾਂਬੇ ਲਿਆਉਂਦਾ ਰਹੂਗਾ, ਫੇਰ ਮੈਂ ਉਹਨੂੰ ਬਾਰ-ਬਾਰ ਛੜਾਈ ਜਾਊਂਗਾ। ਤੂੰ ਆਪ ਹੀ ਤਾਂ ਕਹਿਣੀ ਹੁੰਦੀ ਆ, ਜੋ ਜਿਹੋ ਜਿਹਾ ਬੀਜੂਗਾ ਉਹੋ ਜਿਹਾ ਹੀ ਵੱਢੂਗਾ। ਜੇ ਹੁਣ ਜੱਸੀ ਨੇ ਗਲਤ ਕੰਮ ਕੀਤੇ ਨੇ ਤਾਂ ਉਹਦੀ ਸਜ਼ਾ ਤਾਂ ਉਹੀ ਭੁਗਤੂ।
ਪਰ ਫੇਰ ਵੀ ਜੀ।
ਉਹ ਤੂੰ ਸਮਝ ਹੀ ਨਹੀਂ ਰਹੀ, ਮੈਂ ਨਹੀਂ ਤੇਰੀ ਕੋਈ ਗੱਲ ਸੁਣਨੀ। ਉਹਨੂੰ ਉਹਦੀਆਂ ਗਲਤੀਆਂ ਦੀ ਸਜ਼ਾ ਮਿਲਣੀ ਹੀ ਚਾਹੀਦੀ ਆ। ਮੇਰੀ ਗੱਲ ਧਿਆਨ ਨਾਲ ਸੁਣ ਲਾ, ਨਾ ਤਾਂ ਉਹਨੂੰ ਅੱਜ ਤੋਂ ਬਾਅਦ ਮੈਂ ਛੁਡਵਾਵਾਂ, ਨਾ ਹੀ ਮੇਰਾ ਉਹਦੇ ਨਾਲ ਕੋਈ ਰਿਸ਼ਤਾ। ਮੇਰੇ ਤਾਂ ਬਸ ਦੋ ਧੀਆਂ ਹੀ ਨੇ।
ਹਾਏ ਓ ਰੱਬਾ, ਇਹ ਮੁੰਡੇ ਨੇ ਤਾਂ ਨਾ ਸਾਨੂੰ ਕਿਤੇ ਮੂੰਹ ਦਿਖਾਉਣ ਜੋਗੇ ਨਹੀਂ ਛੱਡਿਆ।
ਮੰਮੀ, ਕੀ ਹੋ ਗਿਆ? ਡੈਡੀ ਜੀ ਕਾਹਤੋਂ ਤੁਹਾਨੂੰ ਬੋਲ ਰਹੇ ਸੀ?
ਪੁੱਤ, ਤੇਰੇ ਪਿਓ ਨੇ ਤਾਂ ਬੋਲਣਾ ਹੀ ਆ, ਤੇਰਾ ਭਰਾ ਕੰਮ ਹੀ ਇਹੋ ਜਿਹੇ ਕਰਨ ਲੱਗ ਗਿਆ।
ਮੰਮੀ, ਹੁਣ ਕੀ ਕਰਤਾ ਵੀਰੇ ਨੇ?
ਪੁੱਤ, ਬਾਹਰ ਪਤਾ ਨਹੀਂ ਕਿੰਨਾ ਨਾਲ ਲੜ ਪਿਆ, ਲੜਾਈ ਇੰਨੀ ਵੱਧ ਗਈ ਤੇ ਉਹਨੂੰ ਨਾ ਜੱਸੀ ਨੂੰ ਪੁਲਿਸ ਚੱਕ ਕੇ ਲੈ ਗਈ।
ਸੱਚੀ ਮੰਮੀ? ਪਰ ਡੈਡੀ ਜੀ ਨੂੰ ਇਹ ਗੱਲ ਦਾ ਕਿਵੇਂ ਪਤਾ ਲੱਗਿਆ?
ਤੇਰੇ ਡੈਡੀ ਦੇ ਦੋਸਤ ਦਾ ਫੋਨ ਆਇਆ ਸੀਗਾ, ਉਹਨੂੰ ਪਤਾ ਨਹੀਂ ਕਿਹਨੇ ਦੱਸਤਾ ਵੀ ਉਹ ਥਾਣੇ 'ਚ ਆ। ਪਤਾ ਨਹੀਂ ਇਹ ਮੁੰਡੇ ਨੇ ਹੋਰ ਸਾਨੂੰ ਕਿੰਨੇ ਕੁ ਦੁੱਖ ਦੇਣੇ ਨੇ, ਪਰ ਤੇਰੇ ਡੈਡੀ ਨੇ ਉਹਨੇ ਤਾਂ ਸਾਫ਼-ਸਾਫ਼ ਮੈਨੂੰ ਕਹਿਤਾ ਵੀ ਮੈਂ ਨਹੀਂ ਹੁਣ ਉਹਦੀ ਕੋਈ ਹੈਲਪ ਕਰਨੀ।
ਪਰ ਮੰਮੀ, ਹੁਣ ਡੈਡੀ ਜੀ ਵੀ ਫਿਰ ਕੀ ਕਰਨ? ਉਹ ਤਾਂ ਆਪ ਜੱਸੀ ਤੋਂ ਅੱਕੇ ਪਏ ਨੇ, ਪਰ ਉਹ ਗਲਤੀਆਂ ਕਰਨੋਂ ਨਹੀਂ ਹਟਦਾ ਹੈਗਾ। ਨਾਲੇ ਮੰਮੀ, ਗਲਤੀਆਂ ਤਾਂ ਗਲਤੀਆਂ ਹੁੰਦੀਆਂ ਨੇ, ਕਿੰਨਾ ਕੁ ਚਿਰ ਡੈਡੀ ਉਹਦੀਆਂ ਗਲਤੀਆਂ ਲੁਕੋਈ ਜਾਣਗੇ?
ਧੀਏ, ਤੁਸੀਂ ਆਪਦੀ ਜਗ੍ਹਾ ਤੇ ਸਹੀ ਹੋ, ਪਰ ਮਾਂ ਦਾ ਦਿਲ ਤਾਂ ਮਾਂ ਦਾ ਹੀ ਹੁੰਦਾ ਨਾ। ਪੁੱਤ ਭਾਵੇਂ ਜਿੰਨਾ ਮਰਜ਼ੀ ਕਾਣਾ ਹੋਵੇ, ਪਰ ਮਾਂ ਲਈ ਤਾਂ ਪੁੱਤ ਪੁੱਤ ਹੀ ਰਹਿੰਦਾ।
ਮੰਮੀ, ਮੈਂ ਸਮਝ ਸਕਦੀ ਹਾਂ ਤੁਹਾਡੇ ਦਰਦ ਨੂੰ, ਪਰ ਸੱਚ ਤਾਂ ਸੱਚ ਹੀ ਆ ਨਾ। ਇਹ ਮਾਂ ਦੀ ਮਮਤਾ ਨਾਲ ਬਦਲਣ ਤਾਂ ਨਹੀਂ ਲੱਗਿਆ। ਡੈਡੀ ਜੀ ਨੇ ਜਿਹੜਾ ਵੀ ਫੈਸਲਾ ਲਿਆ ਨਾ ਮੰਮੀ ਜੱਸੀ ਲਈ, ਬਿਲਕੁਲ ਸਹੀ ਲਿਆ। ਜੱਸੀ ਨੇ ਜਿਹੜੀ ਗਲਤੀ ਕੀਤੀ ਹੈ ਨਾ, ਹੁਣ ਜਦੋਂ ਉਹਦੀ ਉਹ ਸਜ਼ਾ ਭੁਗਤੂਗਾ ਨਾ, ਫੇਰ ਦੇਖਿਓ ਉਹਦੀ ਕਿਵੇਂ ਅਕਲ ਟਿਕਾਣੇ ਆਉਂਦੀ। ਮੁੜ ਕੇ ਇਹੋ ਜਿਹਾ ਕੋਈ ਵੀ ਕੰਮ ਕਰਨ ਤੋਂ ਨਾ ਪਹਿਲਾਂ 100 ਵਾਰ ਸੋਚੂਗਾ।
ਨਹੀਂ ਕਰਤੀ ਨਾ ਤੂੰ ਵੀ ਆਪਦੇ ਪਿਓ ਵਾਲੀ ਗੱਲ। ਲੋਕੀ ਕੀ ਕਹਿਣਗੇ ਵੀ ਇਹਨਾਂ ਦਾ ਕੱਲਾ ਕੱਲਾ ਮੁੰਡਾ ਸੀ, ਉਹਦੇ ਬਾਰੇ ਹੀ ਨਹੀਂ ਸੋਚਦੇ ਇਹ।
ਮੰਮੀ, ਲੋਕਾਂ ਦਾ ਕੀ ਆ, ਲੋਕੀ ਤਾਂ ਮੈਨੂੰ ਵੀ ਬਹੁਤ ਕੁਝ ਕਹਿੰਦੇ ਸੀ, ਪਰ ਤੁਸੀਂ ਵੀ ਕਿਹਾ ਸੀ ਨਾ ਵੀ ਕੰਨਾਂ 'ਚ ਕੌੜਾ ਤੇਲ ਪਾ ਲਾ, ਕਿਸੇ ਦੀ ਗੱਲ ਸੁਣਨ ਦੀ ਲੋੜ ਨਹੀਂ। ਮੰਮੀ, ਸਮਾਂ ਬਲਵਾਨ ਆ, ਉਹ ਬੰਦੇ ਨੂੰ ਸਭ ਕੁਝ ਸਿਖਾ ਦਿੰਦਾ। ਨਾਲੇ ਜੇ ਵੀਰੇ ਨੇ ਆਪਣੀ ਇਸ ਗਲਤੀ ਤੋਂ ਸਿੱਖ ਲਿਆ ਨਾ ਵੀ ਉਹਦੇ ਲਈ ਕੀ ਸਹੀ ਆ ਤੇ ਕੀ ਗਲਤ, ਫੇਰ ਦੇਖਿਓ ਕਿਵੇਂ ਉਹਦੀ ਜ਼ਿੰਦਗੀ ਬਦਲਦੀ।
ਹਾਂ ਧੀਏ, ਤੂੰ ਸਹੀ ਕਹਿੰਦੀ ਹੈ, ਰੱਬ ਕਰੇ ਇਹ ਸਭ ਕੁ ਉਹਦੀ ਜ਼ਿੰਦਗੀ ਸੁਧਾਰ ਦੇਵੇ।
ਹਾਂ ਮੰਮੀ, ਜੱਸੀ ਮੇਰਾ ਵੀ ਭਰਾ ਤੇ ਮੈਂ ਵੀ ਨਾ ਉਹਦਾ ਭਲਾ ਹੀ ਚਾਹੁੰਦੀ ਆ।
ਪਰ ਧੀਏ, ਮਨ 'ਚ ਨਾ ਇੱਕ ਡਰ ਵੀ ਆ, ਜੇ ਉਹ ਇਹਨਾਂ ਆਪਦੀਆਂ ਗਲਤੀਆਂ ਤੋਂ ਕੁਛ ਨਾ ਸਿੱਖਿਆ, ਨਾ ਸੁਧਰਿਆ ਫੇਰ?
ਮੰਮੀ, ਸੁਧਰੂਗਾ, ਜ਼ਰੂਰ ਸੁਧਰੂਗਾ ਵੀਰਾ। ਡੈਡੀ ਜੀ ਨੇ ਜੋ ਵੀ ਫੈਸਲਾ ਲਿਆ ਨਾ, ਬਹੁਤ ਸੋਚ ਸਮਝ ਕੇ ਲਿਆ।
ਦੇਖ ਲੈ ਲਖਵਿੰਦਰ ਸਿੰਘ, ਬੜਾ ਕੰਜੂਸ ਨਿਕਲਿਆ ਤੂੰ, ਮੁੰਡੇ ਦੀ ਲੋਹੜੀ ਤੇ ਬੁਲਾਇਆ ਨਹੀਂ ਤੈਂ।
ਉਹ ਨਹੀਂ ਭਰਾਵਾ, ਕਾਕੇ ਦਾ ਪ੍ਰੋਗਰਾਮ ਅਸੀਂ ਐਤਕੀ ਪੈਂਡਿੰਗ ਰੱਖ ਲਿਆ, ਅਗਲੇ ਸਾਲ ਮਨਾਵਾਂਗੇ, ਤੈਨੂੰ ਵੀ ਜ਼ਰੂਰ ਬੁਲਾਵਾਂਗੇ।
ਉਹ ਨਹੀਂ ਨਹੀਂ ਯਾਰ, ਮੈਂ ਤਾਂ ਵੈਸੇ ਹੀ ਮਜ਼ਾਕ ਕਰਦਾ ਸੀ ਤੈਨੂੰ।
ਉਹ ਲੈ ਯਾਰ, ਆਹ ਕੀ ਗੱਲ ਕਰਤੀ, ਜੇ ਮੈਂ ਕੋਈ ਫੰਕਸ਼ਨ ਕਰੂੰਗਾ ਤੈਨੂੰ ਤਾਂ ਪਹਿਲਾਂ ਬੁਲਾਉਂਗਾ, ਤੈਨੂੰ ਥੋੜੀ ਭੁੱਲਾਂਗਾ। ਹੋਰ ਸੁਣਾ, ਕੀ ਹਾਲ ਚਾਲ ਨੇ ਤੇਰੇ? ਕੰਮਕਾਰ ਸੈੱਟ ਹੈ?
ਹਾਂ ਹਾਂ, ਕੰਮ ਕਾਰ ਵਧੀਆ ਵੀਰੇ, ਬਾਬੇ ਦੀ ਫੁੱਲ ਕਿਰਪਾ।
ਚੱਲ ਬਹੁਤ ਵਧੀਆ। ਅੱਛਾ ਇਹ ਦੱਸ, ਤੂੰ ਪਲਾਟ ਦੀ ਰਜਿਸਟਰੀ ਕਰਵਾ ਲਈ ਫਿਰ?
ਨਹੀਂ ਵੀਰੇ, ਹਜੇ ਲੱਗੂਗਾ ਟਾਈਮ ਰਜਿਸਟਰੀ ਹੋਣ 'ਚ।
ਅੱਛਾ, ਹਜੇ ਪਿਆ ਟਾਈਮ। ਅੱਛਾ ਰਾਜ, ਇਹ ਜਿਹੜਾ ਤੂੰ ਪਲਾਟ ਖਰੀਦਿਆ ਇਹ ਹੈ ਕਿਹੜੀ ਸਾਈਡ ਭਲਾ?
ਉਹ ਤੂੰ ਸਾਈਡ ਦੀ ਗੱਲ ਕੀ ਕਰਦਾ ਯਾਰ, ਚੱਲ ਮੈਂ ਤੈਨੂੰ ਹੁਣੀ ਜਾ ਕੇ ਦਿਖਾ ਲਿਆਉਣਾ।
ਉਹ ਨਹੀਂ ਰਾਜ, ਹੁਣ ਨਹੀਂ ਜਾ ਹੋਣਾ, ਹੁਣ ਦੁਕਾਨਦਾਰੀ ਦਾ ਟਾਈਮ ਆ, ਕਿਸੇ ਨਾ ਕਿਸੇ ਦਾ ਆਣਾ ਜਾਣਾ ਲੱਗਾ ਰਹਿੰਦਾ।
ਉਹ ਫੇਰ ਕੀ ਹੋ ਗਿਆ ਯਾਰ, 5 ਮਿੰਟਾਂ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ, ਆਪਾਂ ਜਾਣ ਆਉਣੀ ਕਰਨਾ, ਦੇਖ ਕੇ ਮੁੜ ਆਵਾਂਗੇ।
ਗੱਲ ਨੂੰ ਸਮਝ ਰਾਜ ਬਾਈ, ਇਸ ਤਰ੍ਹਾਂ ਕੰਮ ਦੇ ਵਿੱਚ ਨਹੀਂ ਮੈਂ ਜਾ ਸਕਦਾ, ਕਿਸੇ ਦਿਨ ਵਿਹਲੇ ਹੋ ਕੇ ਕੱਢਾਂਗੇ ਟਾਈਮ ਆਪਾਂ।
ਉਹ ਯਾਰ ਤੂੰ ਵੀ ਨਾ ਲਖਵਿੰਦਰ, ਉਹ ਕਦੇ ਕੰਮ ਦਾ ਖਹਿੜਾ ਵੀ ਛੱਡ ਦਿਆ ਕਰ, ਸਾਰਾ ਦਿਨ ਕੰਮ ਕੰਮ ਲਾਈ ਰੱਖਦਾ। ਚੱਲ ਫਿਰ ਤੇਰੀ ਮਰਜ਼ੀ।
ਉਹ ਨਹੀਂ, ਮਰਜ਼ੀ ਤਾਂ ਭਰਾਵਾ ਤੇਰੇ ਨਾਲ ਹੀ ਆ। ਵੈਸੇ ਤੂੰ ਦੱਸਿਆ ਨਹੀਂ ਪਲਾਟ ਹੈ ਕਿੱਥੇ ਐਗਜ਼ੈਕਟ ਤੇਰਾ?
ਯਾਰ ਜਿਹੜਾ ਆਪਣਾ ਇਹ ਸ਼ਹਿਰ ਦਾ ਮੇਨ ਬਾਈਪਾਸ ਹੈ ਨਾ, ਉਸ ਤੋਂ 2 ਕਿਲੋਮੀਟਰ ਜਾ ਕੇ ਨਾਲ ਪੈਟਰੋਲ ਪੰਪ ਹੈ, ਬਸ ਉਹ ਪੰਪ ਦੇ ਲਾਗੇ ਹੀ ਹੈ।
ਹੂੰ ਹੂੰ। ਹਾਂ ਹਾਂ। ਅੱਛਾ, MK bypass ਕੋਲੇ।
ਹਾਂ ਹਾਂ ਵੀਰੇ, ਬਸ ਐਂ ਸਮਝੋ ਉਹਦੇ ਨੇੜੇ ਜਿਹੀ ਹੈ।
ਰਾਜ, ਬਾਈਪਾਸ ਦੇ ਕੋਲ ਤਾਂ ਮੇਰੇ ਤਾਏ ਦੇ ਮੁੰਡੇ ਵੀ ਕੋਠੀ ਬਣਾ ਰਹੇ ਆ ਇੱਕ।
ਕੋਠੀ? ਯਾਰ ਜਿੱਥੇ ਤੱਕ ਮੇਰਾ ਖਿਆਲ ਹੈ ਨਾ, ਉੱਥੇ ਤਾਂ ਕੋਈ ਕੋਠੀ ਬਣ ਨਹੀਂ ਰਹੀ, ਤੈਨੂੰ ਵੈਸੇ ਹੀ ਭੁਲੇਖਾ ਲੱਗ ਗਿਆ ਹੋਣਾ, ਕਿਸੇ ਹੋਰ ਪਾਸੇ ਹੋਊ।
ਨਹੀਂ ਨਹੀਂ ਰਾਜ, ਮੈਨੂੰ ਕੋਈ ਭੁਲੇਖਾ ਨਹੀਂ, ਬਾਕੀ ਆਪਾਂ ਹੁਣੇ ਫੋਨ ਤੇ ਪਤਾ ਕਰ ਲੈਂਦੇ ਆ। ਹਾਂਜੀ ਸਨੀ ਵੀਰੇ, ਜਿਹੜੀ ਤੁਸੀਂ ਕੋਠੀ ਬਣਾ ਰਹੇ ਹੋ ਇਹ ਕਿਹੜੀ ਸਾਈਡ ਤੇ ਬਣਾ ਰਹੇ ਹੋ?
ਨਵੀਂ ਕੋਠੀ MK bypass ਵਾਲੀ ਮੇਨ ਰੋਡ 'ਤੇ।
ਠੀਕ ਆ, ਠੀਕ ਆ ਵੀਰੇ।
ਕੋਈ ਕੰਮ ਸੀ? ਗੱਲ ਕੀ ਹੋ ਗਈ?
ਕੋਈ ਗੱਲ ਨਹੀਂ ਵੀਰੇ, ਮੇਰੇ ਨਾ ਦੋਸਤ ਨੇ ਉੱਥੇ ਇੱਕ ਪਲਾਟ ਲਿਆ ਤੇ ਮੈਂ ਇਹਨੂੰ ਦੱਸ ਰਿਹਾ ਸੀ ਕਿ ਮੇਰੇ ਤਾਏ ਦਾ ਮੁੰਡੇ ਨੇ ਵੀ ਕੋਠੀ ਉੱਥੇ ਹੀ ਪਾਈ ਹੈ।
ਠੀਕ ਹੈ, ਚੱਲ ਲਖਵਿੰਦਰ, ਮੈਂ ਫੇਰ ਗੱਲ ਕਰਦਾ, ਮੈਂ ਕਿਤੇ ਜਾਣਾ ਸੀ।
ਚੱਲ ਠੀਕ ਆ ਵੀਰੇ, ਮੈਂ ਫਿਰ ਕਰਦਾ ਗੱਲ ਤੇਰੇ ਨਾਲ। ਹਾਂ ਰਾਜ, ਹੁਣ ਆਇਆ ਮੇਰੀ ਗੱਲ ਤੇ ਯਕੀਨ?
ਲਖਵਿੰਦਰ ਯਾਰ, ਯਕੀਨ ਤਾਂ ਮੈਨੂੰ ਤੇਰੇ ਤੇ ਪੂਰਾ ਹੈ, ਪਰ ਯਾਰ ਮੈਂ ਉੱਥੇ ਕੋਈ ਕੋਠੀ ਪੈਂਦੀ ਦੇਖੀ ਨਹੀਂ।
ਉਹ ਕੋਈ ਗੱਲ ਨਹੀਂ, ਜੇ ਨਹੀਂ ਦੇਖੀ ਤਾਂ ਹੁਣ ਦੇਖ ਲੇਗਾ। ਉਹ ਸੱਚ ਮੈਨੂੰ ਇਹ ਤਾਂ ਦੱਸ, ਵਿੱਕੀ ਬਾਹਰ ਕਦੋਂ ਚਲਿਆ ਗਿਆ?
ਵਿੱਕੀ ਬਾਹਰ?